ਰੱਬ ਪਰਮਾਤਮਾ ਦੀ ਗੱਲ ਕਹੀ ਨਾ ਕਿ ਰੱਬ ਕਿੰਨਾ ਕੁ ਨੇੜੇ ਆ ਬੰਦੇ ਦੇ, ਤਾਂ ਹਜ਼ੂਰ ਨੇ ਫਿਰ ਸਰੀਰ ਦੀ ਉਦਾਹਰਨ ਦੇ ਕੇ ਕਿਹਾ ਤੇਰੇ ਸਰੀਰ ਨਾਲੋਂ ਵੀ ਨੇੜੇ। ਰੱਬ ਕਿੰਨਾ ਕੁ ਨੇੜੇ ਹੈ? ਫਿਰ ਹਜ਼ੂਰ ਕਹਿੰਦੇ ਭਾਈ ਤੇਰੇ ਹੱਥ ਨਾਲੋਂ ਵੀ ਨੇੜੇ ਹੈ, ਕਿਉਂਕਿ ਜਦੋਂ ਸਰੀਰ ਤੇ ਕੋਈ ਚੋਟ ਹੁੰਦੀ, ਕੋਈ ਸਰੀਰ ਤੇ ਸੱਟ ਵੱਜਦੀ ਜਾਂ ਕੋਈ ਸਰੀਰ ਤੇ ਸਿਰਫ ਖਾਰਸ਼ ਵੀ ਹੁੰਦੀ ਹੈ, ਤਾਂ ਪਹਿਲਾਂ ਹੱਥ ਪਹੁੰਚਦਾ ਉੱਥੇ। ਔਰ ਹਜ਼ੂਰ ਨੇ ਕਿਹਾ ਰੱਬ ਹੱਥ ਨਾਲੋਂ ਵੀ ਨੇੜੇ ਹੈ। ਸਰੀਰ ਦੀ ਉਦਾਹਰਨ ਦਿੱਤੀ ਕਿਉਂਕਿ ਹੱਥ ਜਿਹੜਾ ਉਹ ਸਰੀਰ ਦਾ ਪਾਰਟ ਹੈ। ਇਹਨੂੰ ਹਜ਼ੂਰ ਕਹਿਣਗੇ, ਕਹੁ ਰਵਿਦਾਸ ਹਾਥ ਪੈ ਨੇਰੇ ਸਹਿਜੇ ਹੋਏ ਸੋ ਹੋਈ। ਕਹਿੰਦੇ ਰੱਬ ਹੱਥ ਨਾਲੋਂ ਵੀ ਨੇੜੇ ਹੈ ਭਾਈ, ਪਰ ਉਹ ਸਹਿਜ ਵਿੱਚ ਮਿਲਦਾ ਹੈ। ਜਿੰਨੀ ਦੇਰ ਤੇਰੀ ਸੁਰਤੀ ਸਹਿਜ ਵਿੱਚ ਟਿਕ ਨਹੀਂ ਜਾਂਦੀ, ਉਨੀ ਦੇਰ ਉਹਦੇ ਦੀਦਾਰ ਨਹੀਂ ਹੁੰਦੇ। ਹੈ ਰੱਬ ਹੱਥ ਨਾਲੋਂ ਵੀ ਨੇੜੇ, ਸਹਿਜ ਤੋਂ ਬਾਅਦ ਮਿਲਦਾ ਹੈ। ਸਹਿਜ ਦਾ ਅਰਥ ਕੀ ਹੈ? ਟਿਕਾਊ। ਕਦੇ ਤੁਸੀਂ ਵੇਖੋਗੇ ਕੋਈ ਪਾਣੀ ਖੜਾ ਹੈ, ਜੇ ਉਹਦੇ ਵਿੱਚ ਕੋਈ ਢੀਮ ਚੁੱਕ ਕੇ ਮਾਰੀ ਜਾਓ, ਪਾਣੀ ਹਿੱਲੀ ਜਾ ਰਿਹਾ ਹੈ, ਤੁਹਾਡੀ ਫੋਟੋ ਨਹੀਂ ਪਾਣੀ 'ਚ ਦਿਸੇਗੀ। ਜਦੋਂ ਪਾਣੀ ਦੀ ਭਰੀ ਹੋਈ ਕੋਈ ਚੀਜ਼ ਹੈ ਟਿਕੀ ਹੋਈ ਹੈ, ਫਿਰ ਪਾਣੀ ਵਿੱਚੋਂ ਤੁਹਾਨੂੰ ਫੋਟੋ ਦਿਸਦੀ। ਅੱਜ ਜਿਹੜੇ ਘਰਾਂ ਵਿੱਚ ਵੀ ਆਪਣੇ ਸ਼ੀਸ਼ੇ ਮੂੰਹ ਵੇਖਣ ਵਾਸਤੇ ਹੁੰਦੇ, ਭਾਈ ਇਹ ਸ਼ੀਸ਼ਾ ਵੀ ਪਾਣੀ ਦਾ ਹੀ ਬਣਿਆ ਹੋਇਆ ਹੈ। ਟਿਕਿਆ ਹੋਇਆ ਪਾਣੀ, ਉਹਦੇ ਵਿੱਚ ਬੰਦੇ ਦੀ ਮੂਰਤ ਦਿਸਦੀ ਹੈ। ਏਦਾਂ ਟਿਕੀ ਹੋਈ ਸੁਰਤ ਹੋਵੇ, ਉਹਦੇ ਵਿੱਚੋਂ ਨਿਰੰਕਾਰ ਰੱਬ ਦਿਸਣਾ ਸ਼ੁਰੂ ਹੁੰਦਾ ਹੈ। ਇਸ ਲਈ ਹਜ਼ੂਰ ਕਹਿੰਦੇ ਰੱਬ ਤਾਂ ਤੇਰੇ ਹੱਥ ਤੋਂ ਵੀ ਨੇੜੇ ਆ, ਪਰ ਜਿੰਨੀ ਦੇਰ ਸੁਰਤੀ ਵਿੱਚ ਸਹਿਜ ਨਹੀਂ ਆਉਂਦਾ, ਉਨੀ ਦੇਰ ਰੱਬ ਨਹੀਂ ਦਿਸੇਗਾ। ਕਉ ਰਵਿਦਾਸ ਹਾਥ ਪੈ ਨੇਰੇ ਸਹਿਜੇ ਹੋਏ ਸੋਈ। ਰੱਬ ਹੱਥ ਨਾਲੋਂ ਵੀ ਨੇੜੇ ਹੈ। ਹੁਣ ਥੋੜ੍ਹਾ ਜਿਹਾ ਇਹਨੂੰ ਧਿਆਨ ਨਾਲ ਸੁਣਿਓ। ਜੇ ਰੱਬ ਨੂੰ ਮਿਲਣ ਦੀ, ਰੱਬ ਨੇੜੇ ਹੋਣ ਦੀ ਉਦਾਹਰਨ ਜਿਹੜੀ ਉਹ ਹੱਥ ਕਰਕੇ ਦਿੱਤੀ ਨਾ, ਸਰੀਰ ਦਾ ਪਾਰਟ ਹੈ, ਤਾਂ ਸਰੀਰ ਦੇ ਪਾਰਟਸ, ਸਰੀਰ ਦੇ ਅੰਗ ਜਿਹੜੇ, ਉਤੋਂ ਹਜ਼ੂਰ ਨੇ ਭਗਤੀ ਸ਼ੁਰੂ ਕਰਾਈ। ਬੜੀ ਕਮਾਲ ਦੀ ਗੱਲ। ਇੱਕ ਸਰੀਰ ਦੇ ਅੰਗ ਦੀ ਆਪਾਂ ਅੱਜ ਗੱਲ ਕਰਾਂਗੇ ਜਿਹਨੂੰ ਤਿੰਨ ਥਾਵਾਂ ਤੇ ਵਰਤਿਆ ਜਾਂਦਾ ਹੈ। ਭਾਵ ਉਹਨੂੰ ਸਮਾਜ ਵੱਲੋਂ ਵੀ ਉਹਦਾ ਨਾਮ ਲਿਆ ਜਾਂਦਾ ਹੈ, ਰੱਬ ਵੱਲੋਂ ਵੀ ਉਸੇ ਅੰਗ ਦੀ ਵਰਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਵਾਰ-ਵਾਰ ਕਿਹਾ, ਔਰ ਸਰੀਰ ਨੂੰ ਚਲਾਉਣ ਵਾਸਤੇ ਵੀ ਉਹਦਾ ਅਹਿਮ ਰੋਲ ਹੈ। ਉਹ ਕੀ ਹੈ? ਦਿਲ, ਜਿਹਨੂੰ ਆਪਾਂ ਕਹਿੰਦੇ ਹਾਰਟ। ਦਿਲ ਜਿਹੜਾ ਹੈ ਸਰੀਰ ਦਾ ਸਭ ਤੋਂ ਅਹਿਮ ਅੰਗ ਹੈ।
ਸਰੀਰ ਦਾ ਸਭ ਤੋਂ ਇੰਪੋਰਟੈਂਟ ਅੰਗ ਜਿਹੜਾ ਜ਼ਰੂਰੀ ਜਿਹੜਾ ਸਰੀਰ ਨੂੰ ਚਲਾਉਂਦਾ, ਜਿਉਂਦਾ ਰੱਖਦਾ, ਉਹ ਕੀ ਹੈ? ਦਿਲ। ਉਹ ਸਰੀਰ ਦਾ ਪਾਰਟ ਹੈ। ਜੇ ਦਿਲ ਧੜਕ ਰਿਹਾ ਤਾਂ ਬੰਦਾ ਜਿਉਂਦਾ ਹੈ। ਜੇ ਦਿਲ ਧੜਕਣਾ ਬੰਦ ਹੋ ਜਾਏ, ਬੰਦਾ ਮਰ ਜਾਂਦਾ ਹੈ। ਜਦੋਂ ਕਿਸੇ ਨੂੰ ਡਾਕਟਰ ਚੈੱਕ ਕਰਦੇ ਵੀ ਜਿਉਂਦਾ ਹੈ, ਡੈੱਡ ਤੇ ਨਹੀਂ ਹੋ ਗਿਆ ਸਰੀਰ, ਤਾਂ ਦਿਲ ਦੀ ਉਹ ਧੜਕਣ ਵੇਖਣਗੇ, ਹਾਰਟ ਬੀਟ ਵੇਖਣਗੇ। ਜੇ ਦਿਲ ਕੰਮ ਕਰਨਾ ਬੰਦ ਕਰ ਗਿਆ ਤਾਂ ਉਹ ਕਹਿੰਦੇ ਵੀ ਬੰਦੇ ਦੀ ਡੈਥ ਹੋ ਗਈ। ਇਹਦਾ ਮਤਲਬ ਸਰੀਰ ਚਲਾਉਣ ਲਈ ਅਹਿਮ ਅੰਗ ਜਿਹੜਾ ਦਿਲ ਹੈ, ਹਾਰਟ ਹੈ। ਤਾਂਹੀਓ ਉਹਨੂੰ ਡਾਕਟਰ ਕਹਿੰਦੇ ਭਾਈ ਹਾਰਟ ਫੇਲ ਹੋ ਗਿਆ, ਹਾਰਟ ਦਾ ਅਟੈਕ ਹੋ ਗਿਆ। ਹਾਰਟ ਜਿਹੜਾ ਹੈ, ਦਿਲ ਜਿਹੜਾ ਹੈ, ਉਹ ਸਰੀਰ ਦਾ ਅਹਿਮ ਅੰਗ ਹੈ, ਉਹਦੇ ਕਰਕੇ ਚੱਲਦਾ ਹੈ। ਔਰ ਬੜੇ ਕਮਾਲ ਦੀ ਗੱਲ ਹੈ, ਬਾਕੀ ਸਰੀਰ ਦੇ ਅੰਗ ਜਿਹੜੇ ਅੱਖਾਂ ਨੇ, ਕੰਨ ਨੇ, ਬੋਲਣ ਵਾਲੀ ਜ਼ੁਬਾਨ ਹੈ, ਇਹ ਰਾਤੀਂ ਚੁੱਪ ਕਰ ਜਾਂਦੇ। ਸੁਣਿਓ ਧਿਆਨ ਨਾਲ, ਰਾਤੀਂ ਕੋਈ ਬੰਦਾ ਸੌਂ ਜਾਂਦਾ, ਅੱਖਾਂ ਵੀ ਸੌਂ ਜਾਂਦੀਆਂ। ਸੁੱਤਾ ਪਿਆ ਬੰਦਾ ਜਿਹੜਾ ਉਹ ਭਾਈ ਵੇਖ ਨਹੀਂ ਸਕਦਾ। ਸਰਦਾਰ ਜੀ ਲੱਗੇ ਆ ਜਾਓ ਸਾਰੇ, ਆ ਜਾਓ ਨੇੜੇ ਆ ਜਾਓ। ਜਿਹੜੀ ਸੰਗਤ ਬਾਅਦ ਚ ਆਏਗੀ ਨਾ ਉਹ ਪਿੱਛੇ ਬਹਿ ਜਾਏਗੀ, ਅੱਗੇ ਆ ਜਾਓ, ਉੱਠ, ਪਿੱਛੇ ਨਹੀਂ ਬੈਠੀਦਾ, ਸਾਰੇ ਆ ਜਾਓ। ਹਾਂ, ਬਹੁਤ ਚੰਗਾ, ਵੈਰੀ ਪਲੀਜ਼ ਆ ਜਾਓ ਵੀਰ ਜੀ, ਸਾਰੇ ਆ ਜਾਓ। Thank you ਤੁਹਾਡਾ। ਇੱਕ ਵਾਰ ਆਖੋ ਸਾਰੇ ਸਤਨਾਮ ਸ੍ਰੀ, ਫਿਰ ਆਖੋ ਸਤਨਾਮ ਸ੍ਰੀ। ਜਦੋਂ ਬੰਦਾ ਨੀਂਦ ਵਿੱਚ ਸੌਂ ਜਾਂਦਾ ਨਾ, ਉਹਦੀਆਂ ਅੱਖਾਂ ਵੀ ਸੌਂ ਜਾਂਦੀਆਂ। ਸੁੱਤੇ ਪਏ ਬੰਦੇ ਕੋਲੋਂ ਕੋਈ ਲੰਘ ਜਾਏ, ਉਹਨੂੰ ਪਤਾ ਨਹੀਂ ਲੱਗਦਾ, ਦਿਸਦਾ ਥੋੜ੍ਹੀ ਹੈ, ਕਿਉਂ ਸੁੱਤਾ ਪਿਆ, ਅੱਖਾਂ ਵੀ ਸੌਂ ਗਈਆਂ। ਨੀਂਦ ਵਿੱਚ ਕੋਈ ਰਾਤੀ ਸੌਂ ਗਿਆ ਤਾਂ ਜ਼ੁਬਾਨ ਵੀ ਚੁੱਪ ਹੈ। ਨੀਂਦ ਵਿੱਚ ਬੰਦਾ ਸੁੱਤਾ ਪਿਆ, ਕੰਨ ਵੀ ਚੁੱਪ ਨੇ। ਕੰਨ ਜਿਹੜੇ ਨੇ ਉਹਨਾਂ ਨੂੰ ਸੁਣਦਾ ਨਹੀਂ ਹੈ। ਕੋਈ ਹੌਲੀ ਹੌਲੀ ਗੱਲਾਂ ਕਰੀ ਜਾਏ ਸੁੱਤੇ ਬੰਦੇ ਕੋਲ ਪਤਾ ਨਹੀਂ ਲੱਗਦਾ। ਹਾਂ, ਕੋਈ ਬਹੁਤ ਉੱਚੀ ਆਵਾਜ਼ ਹੋਵੇ ਫਿਰ ਭਾਵੇਂ ਕਿਸੇ ਦੀ ਨੀਂਦ ਖੁੱਲ ਜਾਏ, ਉਹ ਵੀ ਜਾਗ ਖੁੱਲੇਗੀ ਤੇ ਫਿਰ ਕੰਨ ਕੰਮ ਕਰਨ ਲੱਗ ਪੈਂਦੇ, ਅੱਖਾਂ ਵੀ ਕੰਮ ਕਰਦੀਆਂ। ਸੁੱਤਿਆਂ ਪਿਆਂ ਅੱਖਾਂ ਵੀ ਸੌਂ ਜਾਂਦੀਆਂ ਨੇ, ਕੰਨ ਵੀ ਸੁੱਤੇ ਨੇ, ਜ਼ਬਾਨ ਵੀ ਚੁੱਪ ਹੈ। ਕਮਾਲ ਦੀ ਗੱਲ ਹੈ, ਸੁੱਤੇ ਪਏ ਬੰਦੇ ਦਾ ਦਿਲ ਨਹੀਂ ਬੰਦ ਹੋਇਆ, ਉਹ ਦਿਲ ਧੜਕਦਾ ਰਹਿੰਦਾ। ਸੁੱਤੇ ਪਏ ਬੰਦੇ ਦਾ ਦਿਲ ਜਿਹੜਾ ਉਹ ਧੜਕਦਾ ਰਹਿੰਦਾ, ਦਿਲ ਨਹੀਂ ਬੰਦ ਹੁੰਦਾ। ਇਹ 24 ਆਵਰ 24 ਘੰਟੇ ਲਗਾਤਾਰ ਇੱਕ ਰਸ ਦਿਲ ਧੜਕਦਾ। ਜੇ ਇਹਦੀ ਦਿਲ ਦੀ ਧੜਕਣ ਬੰਦ ਹੋ ਜਾਏ, ਬੰਦਾ ਨਾਲ ਹੀ ਮਰ ਸਕਦਾ। 24 ਘੰਟੇ 24 ਆਵਰ, ਸਿਆਣੇ ਕਹਿੰਦੇ ਨੇ ਦਿਲ ਨਹੀਂ ਕਦੇ ਬੰਦ ਹੁੰਦਾ, ਦਿਲ ਲਗਾਤਾਰ ਚੱਲਦਾ। ਜਦੋਂ ਤੋਂ ਰੱਬ ਨੇ ਸੁਆਸ ਪਾਏ ਤਦੋਂ ਤੋਂ ਅਖੀਰ ਤੱਕ ਕੰਟੀਨਿਊ ਲਗਾਤਾਰ ਦਿਲ ਜਿਹੜਾ ਉਹ ਵਰਕ ਕਰਦਾ। ਦਿਲ ਨਹੀਂ ਕਦੇ ਵਿਸ਼ਰਾਮ ਕਰਦਾ, ਦਿਲ ਕਦੇ ਆਰਾਮ ਨਹੀਂ ਕਰਦਾ। ਸਰੀਰ ਵਿੱਚ ਦਿਲ ਜਿਹੜਾ ਉਹ 24 ਘੰਟੇ ਸੁੱਤਿਆਂ ਪਿਆਂ ਵੀ ਧੜਕਦਾ ਭਾਈ।
ਹਾਂ, ਇੱਕ ਚੀਜ਼ ਦਾਨਿਸ਼ਮੰਦ ਲੋਕਾਂ ਨੇ, ਵੈਦਾਂ ਨੇ ਮੰਨੀ ਹੈ ਕਿ ਜਦੋਂ ਬੰਦੇ ਨੂੰ ਨਿੱਛ ਆਉਂਦੀ ਹੈ ਨਾ, ਛਿੱਕ, ਉਦੋਂ ਇੱਕ ਸਕਿੰਟ ਵਾਸਤੇ ਦਿਲ ਜਿਹੜਾ ਉਹ ਰੀਸਟਾਰਟ ਹੁੰਦਾ ਹੈ। ਤਾਂ ਲੋਕੀ ਜਦੋਂ ਛਿੱਕ ਆਉਂਦੀ waheguru ਦਾ ਨਾਮ ਲੈਂਦੇ, ਉਦੋਂ ਦਿਲ ਜਿਹੜਾ ਇੱਕ ਸਕਿੰਟ ਵਾਸਤੇ, ਵੈਦਾਂ ਨੇ ਨੋਟ ਕੀਤਾ ਭਾਈ ਜਦੋਂ ਬੰਦੇ ਨੂੰ ਛਿੱਕ ਆਉਂਦੀ ਨਾ, ਉਦੋਂ ਇੱਕ ਸਕਿੰਟ ਵਾਸਤੇ ਦਿਲ ਜਿਹੜਾ ਉਹ ਸਕਿੰਟ ਦਾ ਕੋਈ ਭਾਗ ਹਿੱਸਾ ਇੱਕਦਮ ਰੁਕ ਕੇ ਰੀਸਟਾਰਟ ਹੁੰਦਾ, ਤਾਂ ਲੋਕੀ ਫਿਰ ਗੋਡ ਬਲੈਸ you ਜਾਂ waheguru ਰੱਬ ਦਾ ਨਾਮ ਲੈਣਗੇ, ਛਿੱਕ ਮਾਰਿਆ waheguru ਚਿੱਤਿਆ, ਤਾਂ ਲੋਕ ਨਾਮ ਜਪਦੇ। ਅਦਰਵਾਈਜ਼ ਦਿਲ ਜਿਹੜਾ ਉਹ ਜਦੋਂ ਤੋਂ ਸਰੀਰ ਵਿੱਚ ਸਵਾਸ ਪਏ ਅਖੀਰ ਤੱਕ ਦਿਲ ਜਿਹੜਾ ਉਹ ਨਹੀਂ ਕਦੇ ਬੰਦ ਹੁੰਦਾ, ਉਹ ਲਗਾਤਾਰ ਧੜਕਦਾ। ਇਹ ਸੀ ਸਰੀਰ ਦਾ ਪਾਰਟ। ਹੁਣ ਦੂਜਾ ਪਾਸਾ, ਇਸੇ ਦਿਲ ਨੂੰ ਸਮਾਜ ਨਾਲ ਜੋੜਿਆ ਗਿਆ। ਸਮਾਜ ਨਾਲ ਕਿਵੇਂ ਜੋੜਿਆ? ਜਦੋਂ ਕੋਈ ਬੰਦਾ ਬਹੁਤ ਮਾੜਾ ਨਿਕਲ ਜਾਏ, ਕੋਈ ਬੰਦਾ ਬਹੁਤ ਬੇਈਮਾਨ ਨਿਕਲੇ, ਮਾੜਾ ਨਿਕਲੇ, ਉਹਨੂੰ ਲੋਕੀ ਪਤਾ ਕੀ ਕਹਿੰਦੇ? ਕਹਿੰਦੇ ਯਾਰ ਬੰਦਾ ਦਿਲ ਦਾ ਬਹੁਤ ਮਾੜਾ ਹੈ। ਅੱਛਾ, ਗਲਤੀ ਬੰਦੇ ਨੇ ਕੀਤੀ ਹੈ, ਉਹਨੂੰ ਕੀ ਕਹਿਣਗੇ? ਦਿਲ ਦਾ ਬੜਾ ਬੇਈਮਾਨ ਹੈ ਯਾਰ, ਦਿਲ ਦਾ ਬੜਾ ਖੁੱਟ ਹੈ, ਦਿਲ ਦਾ ਬੜਾ ਮਾੜਾ ਹੈ। ਅੱਛਾ, ਕੋਈ ਬੰਦਾ ਧਰਮ ਦਾ ਕੰਮ ਕਰਦਾ, ਉਹਨੂੰ ਕਹਿੰਦੇ ਅੱਛਾ ਬੰਦਾ ਦਿਲ ਦਾ ਬੜਾ ਚੰਗਾ ਵੇ, ਕੰਮ ਉਹ ਸਹੀ ਕਰ ਰਿਹਾ ਤੇ ਵਡਿਆਈ ਕਿਹਨੂੰ? ਦਿਲ ਨੂੰ। ਕਹਿੰਦੇ ਬੰਦਾ ਦਿਲ ਦਾ ਚੰਗਾ ਹੈ, ਦਿਲੋਂ ਨਹੀਂ ਮਾੜਾ ਬੰਦਾ, ਦਿਲੋਂ ਬਹੁਤ ਚੰਗਾ ਹੈ। ਦਿਲ ਨੂੰ ਵਡਿਆਈ ਮਿਲਦੀ ਹੈ, ਦਿਲ ਨੂੰ ਬੇਈਮਾਨ ਕਿਹਾ ਜਾਂਦਾ ਹੈ, ਦਿਲ ਨੂੰ ਚੰਗਾ ਵੀ ਕਿਹਾ ਜਾਂਦਾ ਹੈ। ਔਰ ਲੋਕੀ ਕਹਿਣਗੇ ਉਹਨੇ ਤਾਂ ਯਾਰ ਮੇਰਾ ਦਿਲ ਹੀ ਤੋੜ ਕੇ ਰੱਖ ਦਿੱਤਾ। ਦਿਲ ਨੂੰ ਸਮਾਜ ਵਿੱਚ ਸਤਿਕਾਰ ਵੀ ਹੈ, ਤਿਰਸਕਾਰ ਵੀ ਹੈ। ਦਿਲ ਨੂੰ ਸਮਾਜ ਵਿੱਚ ਬੇਈਮਾਨ ਵੀ ਕਿਹਾ ਜਾਂਦਾ ਹੈ, ਦਿਲ ਨੂੰ ਸਮਾਜ ਦੇ ਅੰਦਰ ਪਰਉਪਕਾਰੀ ਚੰਗਾ ਇਨਸਾਨ ਵੀ ਕਿਹਾ ਜਾਂਦਾ ਹੈ। ਜਦੋਂ ਕੋਈ ਇਨਸਾਨ ਚੰਗਾ ਹੈ, ਉਹਨੂੰ ਕਹਿਣਗੇ ਦਿਲ ਦਾ ਚੰਗਾ ਹੈ। ਦਿਲ ਉੱਤੇ ਬਹੁਤ ਕੁਝ ਲਿਖਿਆ ਗਿਆ, ਦਿਲ ਉੱਤੇ ਬਹੁਤ ਲੇਖ ਲਿਖੇ ਗਏ, ਗੀਤ ਲਿਖੇ ਗਏ, ਦਿਲ ਉੱਤੇ ਬਹੁਤ ਵਿਆਖਿਆ ਸਮਾਜ ਵਿੱਚ। ਕੋਈ ਬੰਦਾ ਬੇਈਮਾਨ ਖੋਟਾ ਨਿਕਲ ਜਾਏ, ਧੋਖਾ ਕਰ ਜਾਏ ਕਿਸੇ ਨਾਲ, ਕਹਿੰਦੇ ਉਹ ਬੰਦਾ ਦਿਲ ਦਾ ਬੇਈਮਾਨ ਨਿਕਲਿਆ, ਦਿਲ ਦਾ ਖੋਟਾ ਨਿਕਲਿਆ। ਇਹ ਸੀ ਸਮਾਜ ਨਾਲ ਜੁੜਿਆ। ਹੁਣ ਤੀਜੀ ਗੱਲ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਕਹੀ, ਉਹਨੂੰ ਹਜ਼ੂਰ ਕਹਿੰਦੇ ਭਾਈ ਜਦੋਂ ਰੱਬ ਦੇ ਵਾਸੇ ਦੀ ਗੱਲ ਹੋਈ ਨਾ, ਰੱਬ ਕਿੱਥੇ ਰਹਿੰਦਾ ਹੈ? ਉਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਕਿਹਾ ਰੱਬ ਤੇਰੇ ਦਿਲ ਵਿੱਚ ਰਹਿੰਦਾ ਹੈ। ਇੱਕ ਵਾਰ ਆਖੋ ਸਤਨਾਮ ਸ੍ਰੀ, ਸਾਰੇ ਆਖੋ ਸਤਨਾਮ ਸ੍ਰੀ। ਜਦੋਂ ਕਿਹਾ ਰੱਬ ਕਿੱਥੇ ਰਹਿੰਦਾ, ਕਹਿੰਦੇ ਭਾਈ ਤੇਰੇ ਦਿਲ 'ਚ ਰਹਿੰਦਾ, ਰੱਬ ਬਾਹਰ ਨਹੀਂ ਹੈ। ਬਾਹਰੋਂ ਤਾਂ ਉਹਦੀ ਪੂਜਾ ਪਾਠ ਕਰਨ ਵਾਸਤੇ ਮੰਦਰ ਬਣਾਏ ਨੇ, ਸ਼ਿਵਦਿਆਲਿਆ ਬਣਾਏ ਨੇ, ਗੁਰਦੁਆਰਾ ਬਣਾਇਆ, ਧਰਮਸ਼ਾਲ ਬਣਾਈ ਹੈ, ਮਸੀਤ ਬਣਾਈ ਹੈ, ਉਹ ਤਾਂ ਬਾਹਰੋਂ ਇਮਾਰਤ ਬਣੀ ਹੈ, ਪਰ ਅਸਲ ਰੱਬ ਤੇਰੇ ਦਿਲ ਵਿੱਚ ਰਹਿੰਦਾ ਹੈ, ਉਹ ਬਾਹਰ ਨਹੀਂ ਹੈ।
ਇਹਨੂੰ ਹਜ਼ੂਰ ਬਾਣੀ ਅੰਦਰ ਕਹਿੰਦੇ, ਦੱਖਣ ਦੇਸ਼ ਹਰੀ ਕਾ ਵਾਸਾ, ਹਿੰਦੂ ਕਹਿੰਦੇ ਨੇ। ਪਛਮ ਮੱਲੇ ਮੁਕੰਮ, ਮੁਸਲਮਾਨ ਕਹਿੰਦੇ ਨੇ। ਫਿਰ ਰੱਬ ਕਿੱਥੇ ਆ? ਕਹਿੰਦੇ ਦਿਲ ਮੈਂ ਖੋਜ, ਦਿਲੈ ਦਿਲ ਖੋਜੋ, ਇਹੀ ਠੌਰ ਮੁਕੰਮਾ। ਭਾਈ ਰੱਬ ਦਾ ਮੁਕਾਮ ਪੱਕਾ ਟਿਕਾਣਾ ਤੇਰੇ ਦਿਲ ਵਿੱਚ ਹੈ, ਤੂੰ ਉਹਨੂੰ ਅੰਦਰੋਂ ਯਾਦ ਕਰ, ਉਹ ਦਿਲ ਵਿੱਚ ਹੀ ਵਸਿਆ, ਉਹ ਤੇਤੋਂ ਬਾਹਰ ਨਹੀਂ ਹੈ, ਉਹ ਦਿਲ ਵਿੱਚ ਰਹਿੰਦਾ। ਭਗਤ ਕਬੀਰ ਸਾਹਿਬ ਨੇ ਸ਼ਲੋਕ ਲਿਖਿਆ, ਕਹਿੰਦੇ ਦੁਨੀਆ ਦੇ ਲੋਕੋ, ਇੱਕ ਦਿਨ ਮੈਂ ਰੱਬ ਨਾਲ ਰੋਸ ਇਤਰਾਜ਼ ਕੀਤਾ, ਫਿਰ ਉਹ ਮੇਰੇ ਨਾਲ ਲੜ ਪਿਆ। ਰੋਸ ਇਹ ਕੀਤਾ ਵੀ ਮੈਂ ਹੱਜ ਗੁਜ਼ਾਰਦਾ, ਮੱਕੇ ਜਾਂਦਾ, ਨਮਾਜ਼ ਪੜ੍ਹਦਾ, ਰੱਬਾ ਮੇਰੇ 'ਚ ਕੋਈ ਗਲਤੀ, ਕੋਈ ਖਤਾ, ਕੋਈ ਗੁਨਾਹ ਦੱਸੋ, ਮੈਨੂੰ ਕਿਉਂ ਨਹੀਂ ਦਰਸ਼ਨ ਦਿੰਦੇ? ਕਹਿੰਦੇ ਮੋਹਰੋਂ ਰੱਬ ਨੇ ਜਵਾਬ ਦਿੱਤਾ, ਤੂੰ ਮਸੀਤ ਵਿੱਚ ਲੱਭੀ ਜਾਂਦਾ, ਮੈਂ ਤੇਰੇ ਹਿਰਦੇ ਵਿੱਚ ਰਹਿੰਦਾ, ਤੇਰੇ ਦਿਲ ਵਿੱਚ ਰਹਿੰਦਾ, ਦਿਲ ਨੂੰ ਖੋਜ ਭਾਈ। ਕਬੀਰ ਹਜ ਕਾਬੇ ਹੋ ਜਾਏ ਥਾ, ਅੱਗੇ ਮਿਲਿਆ ਖੁਦਾਏ, ਸਾਈਂ ਮੁਝ ਸਿਉ ਲਰ ਪਰਿਆ, ਤੁਝੈ ਕਿਨ ਫਰਮਾਈ ਗਾਏ। ਕਹਿੰਦੇ ਰੱਬ ਮੋਹਰਿਓਂ ਲੜ ਪਿਆ, ਤੈਨੂੰ ਕਿਹਨੇ ਕਿਹਾ ਤੂੰ ਐਵੇਂ ਮਸੀਤਾਂ ਤੁਰਿਆ ਫਿਰਨਾ, ਐਵੇਂ ਮੱਕੇ ਨੂੰ ਤੁਰਿਆ, ਰੱਬ ਤੇਰੇ ਹਿਰਦੇ 'ਚ ਰਹਿੰਦਾ, ਉੱਥੇ ਤਾਂ ਜਾਣਾ ਭਾਈ ਤੇਰੇ ਦਿਲ ਵਿੱਚੋਂ ਤੈਨੂੰ ਲੱਭ ਪਏ, ਤੈਨੂੰ ਸਮਝ ਆ ਜਾਏ ਉਹ ਤੇਰੇ ਦਿਲ ਵਿੱਚ ਹੈ। ਊਹਾਂ ਤਉ ਜਾਈਏ ਜੋ ਈਹਾਂ ਨਾ ਹੋਏ, ਉੱਥੇ ਤਾਂ ਤਾਂ ਲੱਭੇ ਜੇ ਤੇਰੇ ਦਿਲ 'ਚ ਨਾ ਹੋਵੇ ਰੱਬ। ਸੋ ਰੱਬ ਦਾ ਵਾਸਾ ਦਿਲ ਵਿੱਚ। ਇਹਨੂੰ ਹਜ਼ੂਰ ਫਿਰ ਬਾਣੀ ਅੰਦਰ ਕਹਿੰਦੇ, ਬੰਦੇ ਖੋਜ ਦਿਲ ਹਰ ਰੋਜ਼, ਪੜੋ, ਬੰਦੇ ਖੋਜ ਦਿਲ ਹਰ ਰੋਜ਼, ਹਰ ਰੋਜ਼ ਆਪਣੇ ਦਿਲ ਨੂੰ ਖੋਜ ਭਾਈ, ਤੇਰੀਆਂ ਪਰੇਸ਼ਾਨੀਆਂ ਮੁੱਕ ਜਾਣਗੀਆਂ। ਕੀ ਖੋਜ? ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੀ। ਆਪਣੇ ਦਿਲ ਨੂੰ ਖੋਜ ਐਵਰੀ ਡੇ, ਰੋਜ਼ ਤੇਰੀ ਪਰੇਸ਼ਾਨੀ ਮੁੱਕ ਜਾਏਗੀ। ਇੱਕ ਚੀਜ਼ ਰੋਜ਼ ਯਾਦ ਕਰ ਦਿਲ ਵਿੱਚ, ਰੱਬ ਤਾਂ ਦਿਲ ਵਿੱਚ ਹੀ ਹੈ, ਪਰ ਤੂੰ ਦਿਲ ਵਿੱਚ ਇੱਕ ਚੀਜ਼ ਯਾਦ ਕਰਨੀ, ਉਹ ਕੀ ਹੈ? ਇਹ ਜੋ ਦੁਨੀਆ ਸਹਿਰ ਮੇਲਾ ਦਸਤਗੀਰੀ ਨਾਹੀ। ਭਾਈ ਇਹ ਦੁਨੀਆ ਮੇਲੇ ਦੀ ਨਿਆਈ ਹੈ, ਇਹ ਦੁਨੀਆ ਸ਼ਹਿਰ ਦੀ ਨਿਆਈ ਹੈ, ਇਹ ਪੱਕਾ ਟਿਕਾਣਾ ਤੇਰਾ ਨਹੀਂ ਹੈ। ਤੂੰ 40, 50, 60, 70, 80, 90 ਸਾਲ ਭੋਗਣ ਆਇਆ, ਇੱਥੋਂ ਜਾਣਾ ਪੈਣਾ ਤੈਨੂੰ ਛੱਡ ਕੇ, ਇਹ ਤੇਰਾ ਪੱਕਾ ਟਿਕਾਣਾ ਨਹੀਂ ਹੈ।
ਇਹ ਜੋ ਦੁਨੀਆ ਸ਼ਹਿਰ ਮੇਲਾ ਦਸਤਗੀਰੀ ਨਾਹੀ। ਅੱਛਾ, ਸ਼ਹਿਰ ਤੇ ਮੇਲਾ ਸ਼ਬਦ ਪਤਾ ਕਿਉਂ ਵਰਤਿਆ? ਮੇਲੇ ਵਿੱਚ ਲੋਕ ਵੇਖਣ ਜਾਂਦੇ ਨੇ, ਸ਼ਹਿਰ ਵਿੱਚ ਲੋਕ ਕੁਝ ਖਰੀਦਣ ਜਾਂਦੇ ਨੇ। ਤੁਸੀਂ ਕਦੇ ਵੀ ਇਹ ਨਹੀਂ ਸੁਣੋਗੇ ਕਿ ਅਸੀਂ ਸ਼ਹਿਰ ਵੇਖਣ ਗਏ ਸੀ। ਸ਼ਹਿਰ ਵੇਖਣ ਥੋੜ੍ਹੀ ਜਾਈਦਾ, ਸ਼ਹਿਰੋਂ ਕੁਝ ਲੈਣ ਜਾਈਦਾ, ਸ਼ਹਿਰੋਂ ਕੁਝ ਖਰੀਦਣ ਜਾਈਦਾ, ਸ਼ਹਿਰ ਤੋਂ ਕੁਝ ਖਰੀਦਣ ਵੇਚਣ ਲੋਕ ਜਾਂਦੇ ਨੇ। ਮੇਲਾ ਵੇਖਣ ਜਾਈਦਾ। ਜਦੋਂ ਲੋਕ ਮੇਲੇ 'ਚ ਜਾਂਦੇ, ਪੁੱਛਣਗੇ ਭਾਈ ਕਿੱਥੇ? ਉਹ ਮੇਲਾ ਵੇਖਣ ਗਏ ਸੀ। ਦੋ ਚੀਜ਼ਾਂ, ਇਹ ਸੰਸਾਰ ਵੇਖਣ ਯੋਗ ਮੇਲਾ ਵੀ ਹੈ ਤੇ ਸੰਸਾਰ ਸ਼ਹਿਰ ਵੀ ਹੈ। ਇੱਥੇ ਕੁਝ ਖਰੀਦਣ ਵੇਚਣ ਵਾਸਤੇ ਵੀ ਤੂੰ ਆਇਆ ਭਲਿਆ, ਇਹ ਸੰਸਾਰ ਸ਼ਹਿਰ ਦੀ ਨਿਆਈ ਆ, ਤੂੰ ਕੋਈ ਵਪਾਰ ਕਰਨ ਆਇਆ, ਦੁਨੀਆ ਵੇਖਣ ਨਹੀਂ ਆਇਆ ਇਕੱਲੀ। ਦੁਨੀਆ ਵੇਖਣ ਵਾਸਤੇ ਨਹੀਂ ਆਪਾਂ ਆਏ ਇਕੱਲੇ, ਇੱਥੇ ਕੋਈ ਵਪਾਰ ਕਰਨ ਆਇਆ। ਵਪਾਰ ਕੀ ਕਰਨਾ ਹੈ? ਹੀਰੇ ਵਰਗਾ ਰੱਬ ਨੇ ਤੈਨੂੰ ਜਨਮ ਦਿੱਤਾ, ਤੂੰ ਰੱਬ ਦੇ ਹੀਰੇ ਨਾਮ ਦਾ ਵਪਾਰ ਕਰ। ਅੱਛਾ, ਵਪਾਰ ਕਰਨ ਲਈ ਜਿੱਦਾਂ ਦਾ ਕੋਈ ਸੌਦਾ ਖਰੀਦਣਾ ਹੋਵੇ, ਉਦਾਂ ਦੇ ਪੈਸੇ ਚਾਹੀਦੇ ਕੋਲ। ਤੁਸੀਂ ਸਬਜ਼ੀ ਖਰੀਦਣ ਜਾਂਦੇ ਹੋ, ਸੈਂਕੜੇ ਰੁਪਏ ਦੀ ਆ ਜਾਂਦੀ ਹੈ। ਕੱਪੜਾ ਖਰੀਦਣ ਜਾਂਦੇ ਹੋ, ਹਜ਼ਾਰਾਂ ਰੁਪਈਆ ਲੈ ਕੇ ਜਾਈਦਾ। ਜੇ ਸੋਨਾ ਖਰੀਦਣ ਜਾਣਾ ਹੋਵੇ ਫਿਰ ਲੱਖਾਂ ਰੁਪਈਆ। ਜਿੱਦਾਂ ਦਾ ਬਾਜ਼ਾਰ ਉਦਾਂ ਦਾ ਮੁੱਲ। ਜਿਹੋ ਜਿਹੇ ਬਾਜ਼ਾਰ 'ਚ ਸ਼ਹਿਰ ਜਾਂਦੇ ਹੋ ਭਾਈ, ਉਦਾਂ ਦਾ ਮੁੱਲ ਲੈ ਕੇ ਜਾਈਦਾ। ਕੋਈ ਬੰਦਾ ਸਬਜ਼ੀ ਦੀ ਦੁਕਾਨ ਤੇ ਜਾ ਕੇ ਸੋਨੇ ਦਾ ਭਾਅ ਨਹੀਂ ਪੁੱਛਦਾ, ਕੋਈ ਸੁਨਿਆਰ ਕੋਲ ਜਾ ਕੇ ਸਬਜ਼ੀ ਦਾ ਰੇਟ ਥੋੜੀ ਪੁੱਛਦਾ, ਕੋਈ ਕੱਪੜੇ ਦੀ ਦੁਕਾਨ ਤੇ ਜਾ ਕੇ ਕਰਿਆਨਾ ਥੋੜੀ ਪੁੱਛਦਾ। ਜਿਹੋ ਜਿਹੀ ਦੁਕਾਨ ਤੇ ਜਾਓਗੇ ਮੁੱਲ ਵੀ ਉਹੋ ਜਿਹਾ। ਸੁਨਿਆਰ ਦੀ ਦੁਕਾਨ ਤੇ ਸੈਂਕੜੇ ਰੁਪਏ ਲੈ ਜਾਓਗੇ, ਉਹਦਾ ਕੁਝ ਵੀ ਨਹੀਂ ਆਉਣਾ। ਉਹ ਕਹਿੰਦਾ ਇਹਦਾ ਕੀ ਆਉਣਾ, ਲੱਖਾਂ ਚਾਹੀਦਾ। ਸਬਜ਼ੀ ਦੀ ਦੁਕਾਨ ਤੇ ਸੈਂਕੜੇ ਰੁਪਏ ਦੀ ਸਬਜ਼ੀ ਆ ਸਕਦੀ ਹੈ 5-4 ਕਿਲੋ, ਪਰ ਭਾਈ ਸੁਨਿਆਰ ਕੋਲੋਂ ਨਹੀਂ ਕੁਝ ਵੀ ਹੋਣਾ ਉਹਦਾ। ਸੁਨਿਆਰ ਕੋਲ ਲੱਖਾਂ ਰੁਪਈਆ ਲੈ ਕੇ ਜਾਈਦਾ। ਏਦਾਂ ਹਜ਼ੂਰ ਕਹਿੰਦੇ ਸਭ ਤੋਂ ਕੀਮਤੀ ਵਪਾਰ ਕਰਨ ਆਇਆ ਤੂੰ ਦੁਨੀਆ ਵਿੱਚ, ਸਭ ਤੋਂ ਕੀਮਤੀ ਚੀਜ਼ ਰੱਬ ਦਾ ਨਾਮ ਹੈ, ਤੂੰ ਨਾਮ ਦਾ ਵਪਾਰੀ ਬਣ ਕੇ ਆਇਆ। ਭਲਿਆ ਸਭ ਤੋਂ ਕੀਮਤੀ ਮੁੱਲ ਹੈ ਤੇਰਾ ਸਰੀਰ। ਜਿੰਨੀ ਦੇਰ ਸਰੀਰ ਜਿਉਂਦਾ waheguru ਜਪ ਲਾ, ਜਿੰਨੀ ਦੇਰ ਜ਼ੁਬਾਨ ਬੋਲਦੀ ਹੈ waheguru ਕਹਿ, ਜਿੰਨੀ ਦੇਰ ਲੱਤਾਂ ਪੈਰ ਚੱਲਦੇ ਨੇ ਚੰਗੇ ਥਾਂ ਤੇ ਜਾ, ਕੋਈ ਸੇਵਾ ਕਰ, ਕੋਈ ਪੁੰਨ ਕਮਾ ਲਾ। ਜਿੱਦਣ ਸਰੀਰ ਚੱਲਣ ਜੋਗਾ ਨਹੀਂ ਰਹਿਣਾ, ਤੇਰੇ ਕੋਲ ਪੈਸੇ ਹੋਣਗੇ ਤੂੰ ਸੇਵਾ ਨਹੀਂ ਕਰ ਸਕਦਾ।
ਜਿੱਦਣ ਸਰੀਰ ਤੰਦਰੁਸਤ ਨਾ ਰਿਹਾ, ਤੂੰ ਭਗਤੀ ਨਹੀਂ ਕਰ ਸਕਦਾ। ਜਦੋਂ ਪੈਰ ਚੱਲਣ ਯੋਗ ਸਰੀਰ ਨਾ ਰਿਹਾ, ਭਾਈ ਫਿਰ ਤੂੰ ਗੁਰਦੁਆਰੇ ਨਹੀਂ ਜਾ ਸਕਦਾ। ਅੱਜ ਤੇਰੇ ਕੋਲ ਸਰੀਰ ਕੀਮਤੀ ਚੀਜ਼ ਹੈ, ਨਾਮ ਜਪ, ਸੇਵਾ ਕਰ, ਪੁੰਨ ਦਾਨ ਕਰ, ਬਹਿ ਕੇ ਭਗਤੀ ਕਰ, ਹੱਥੀਂ ਸੇਵਾ ਕਰ, ਇਹਨਾਂ ਪੈਰਾਂ ਨਾਲ ਗੁਰਦੁਆਰੇ ਤੁਰ ਕੇ ਜਾ। ਜਿੱਦਣ ਬੁੱਢਾ ਹੋ ਜਾਣਾ, ਨਹੀਂ ਜਾ ਹੋਣਾ, ਘਰਦਿਆਂ ਨੇ ਫਿਰ ਰੋਕ ਲੈਣਾ, ਤੂੰ ਉੱਥੇ ਕੀ ਕਰਨਾ ਬਾਪੂ, ਐਵੇਂ ਡਿੱਗ ਜਾਏਗਾ, ਸੱਟ ਲੱਗੇਗੀ। ਮਾਤਾ ਤੂੰ ਕੀ ਕਰਨਾ, ਐਵੇਂ ਉੱਥੇ ਸੱਟ ਲੱਗ ਜਾਣੀ, ਫਿਰ ਨਹੀਂ ਭੇਜਣਗੇ ਕੋਈ। ਆਪਣੇ ਘਰਾਂ 'ਚ ਵੀ ਕੋਈ ਬਜ਼ੁਰਗ ਹੋਣਗੇ ਜਿਨ੍ਹਾਂ ਨੂੰ ਆਪਾਂ ਲੈ ਕੇ ਨਹੀਂ ਆਏ ਇੱਥੇ, ਕਿਉਂ ਤੁਰ ਨਹੀਂ ਹੁੰਦਾ, ਐਵੇਂ ਡਿੱਗ ਜਾਏ, ਕੀ ਕਰਨਾ। ਭਾਈ ਇਹ ਸੰਸਾਰ ਹੈ, ਜਿੰਨੀ ਦੇਰ ਸਰੀਰ ਚੱਲਦਾ, ਸਭ ਤੋਂ ਕੀਮਤੀ ਚੀਜ਼ ਸਰੀਰ ਹੈ, ਸਭ ਤੋਂ ਕੀਮਤੀ ਵਪਾਰ ਰੱਬ ਦਾ ਨਾਮ ਹੈ। ਭਾਈ ਚੰਗੇ ਕਰਮ ਕਰ ਲਾ। ਇਹਨੂੰ ਹਜ਼ੂਰ ਰੋਜ਼ ਯਾਦ ਕਰਾਉਂਦੇ, ਕੀ ਕਹਿੰਦੇ? ਇਹ ਸਰੀਰ ਮੇਰਿਆ ਇਸ ਜਗ ਮੈਂ ਆਏ ਕੈ, ਕਿਆ ਤੁਧ ਕਰਮ ਕਮਾਇਆ। ਉਹ ਮੇਰਿਆ ਸਰੀਰਾ, ਕੀ ਕੰਮ ਕੀਤਾ ਤੂੰ ਦੁਨੀਆ ਚ ਆ ਕੇ? ਕੋਈ ਚੰਗਾ ਬੀਜਿਆ? ਕੋਈ ਪੁੰਨ ਦਾਨ, ਸੇਵਾ ਸਿਮਰਨ, ਕਿਸੇ ਦਾ ਭਲਾ ਕੀਤਾ ਕੋਈ? ਯਾਦ ਕਰ, ਜਿਹਨੇ ਤੇਰਾ ਸਰੀਰ ਬਣਾਇਆ ਸੀ, ਕਦੇ ਉਹਦਾ ਧਿਆਨ ਧਰਿਆ ਮਨ 'ਚ? ਇੱਕ ਵਾਰ ਆਖੋ ਸਤਨਾਮ ਸ੍ਰੀ, ਪੜੋ। ਇਹ ਸਰੀਰ ਮੇਰਿਆ ਇਸ ਜਗ ਮੈਂ ਆਏ ਕੈ, ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸਰੀਰਾ, ਜਾ ਤੂੰ ਜਗ ਮੈਂ ਆਇਆ। ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ। ਜਿਹਨੇ ਤੈਨੂੰ ਬਣਾਇਆ ਸੀ, ਤੂੰ ਉਹਨੂੰ ਮਨ 'ਚ ਵਸਾਇਆ ਹੀ ਨਹੀਂ। ਜਿਹਨੇ ਕੀਮਤੀ ਸਰੀਰ ਬਣਾਇਆ, ਕਦੇ ਉਹਨੂੰ ਮਨ 'ਚ ਵਸਾਇਆ? ਸੋਚ ਕੇ ਵੇਖਿਓ, ਜਿਹੜੀਆਂ ਅੱਖਾਂ ਰੱਬ ਨੇ ਬਣਾਤੀਆਂ ਨਾ, ਡਾਕਟਰ ਤੋਂ ਨਹੀਂ ਬਣਨੀਆਂ। ਉਹਨੇ ਲੈਂਜ ਪਾ ਦੇਣਾ, ਪਰ ਉਹਦੀ ਗਰੰਟੀ 5-10 ਸਾਲ ਦੀ ਹੈ। ਆ ਮੇਰੇ ਇੱਕ ਸੱਜਣ, ਉਹਨੇ ਲੈਂਜ ਪਵਾਇਆ, ਤਾਂ ਉਹ ਲੈਂਜ ਹੁਣ ਉਹਦਾ ਖਰਾਬ ਹੋ ਗਿਆ, ਉਹਦੇ ਵਿੱਚ ਪਾਣੀ ਚੋਣ ਲੱਗ ਪਿਆ, ਪੀਕ ਪੈ ਗਈ। ਉਹ ਡਾਕਟਰਾਂ ਕੇ ਹੁਣ ਦੁਬਾਰਾ, ਔਰ ਇੱਥੋਂ ਤੱਕ ਉਹਨਾਂ PGI ਭੇਜ ਦਿੱਤਾ ਵੀ 5% ਆਸ ਹੈ ਵੀ ਦੁਬਾਰਾ ਅੱਖ ਬਣ ਸਕਦੀ ਹੈ, 95% ਆਸ ਨਹੀਂ ਹੈ ਕਿ ਇਹਦੀ ਨਜ਼ਰ ਬਣੇਗੀ।
ਤੇ ਜਿਹੜੀਆਂ ਰੱਬ ਨੇ ਅੱਖਾਂ ਦਿੱਤੀਆਂ 50 ਸਾਲ 60 ਸਾਲ ਤੱਕ ਦੇਖਦੇ ਰਹੇ ਆਪਾਂ, ਕਦੇ ਉਸ ਰੱਬ ਨੂੰ ਮਨ 'ਚ ਵਸਾਇਆ? ਤੂੰ ਇੰਨੀਆਂ ਸੋਹਣੀਆਂ ਅੱਖਾਂ ਦਿੱਤੀਆਂ waheguru, ਅਸੀਂ ਦੁਨੀਆ ਵੇਖਦੇ ਰਹੇ। ਰੋਜ਼ ਰੱਬ ਦੀਆਂ ਦਿੱਤੀਆਂ ਅੱਖਾਂ ਨਾਲ ਸ਼ੀਸ਼ੇ ਵਿੱਚ ਆਪਣਾ ਚਿਹਰਾ ਵੇਖਦੇ, ਕਦੇ ਤਾਂ ਕਹਿ ਦਿਆ ਕਰ ਸਤਨਾਮ ਸ੍ਰੀ। ਉਹਨੂੰ ਮਨ 'ਚ ਵਸਾ ਭਾਈ ਜਿਹਨੇ ਸਰੀਰ ਬਣਾਇਆ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਉਹਨੂੰ ਮਨ 'ਚ ਨਹੀਂ ਵਸਾਇਆ ਤੂੰ। ਜਿਸ ਰੱਬ ਨੇ ਤੈਨੂੰ ਕੰਨ ਦਿੱਤੇ ਸੁਣਨ ਵਾਸਤੇ, ਆ ਕੰਨ ਮਾੜਾ ਜਿਹਾ ਦਰਦ ਕਰਨ ਲੱਗ ਜਾਏ ਨਾ, ਬੰਦਾ ਕਿੰਨਾ ਹੀ ਔਖਾ ਹੋ ਜਾਂਦਾ, ਕਹਿੰਦਾ ਕੰਨ ਦਰਦ ਕਰਦਾ, ਬਹਿ ਨਹੀਂ ਹੁੰਦਾ, ਦਿਮਾਗ ਸਿਰੇ ਟਸ ਟਸ ਕਰਦਾ। ਫਿਰ ਕਿੰਨੀਆਂ ਗੋਲੀਆਂ ਖਾਂਦੇ ਤੇ ਕਿੰਨੇ ਸਾਲਾਂ ਤੋਂ ਵਧੀਆ ਸੁਣ ਰਹੇ ਆ। ਇੰਨੀਆਂ ਗੱਲਾਂ ਸੁਣਨ ਵਾਲਿਆਂ ਕਦੇ ਰੱਬ ਦੀ ਬਾਣੀ ਸੁਣ, ਸਤਨਾਮ ਸ੍ਰੀ। ਇੱਥੇ ਆਪਾਂ ਤਾਂ ਬੈਠੇ ਆ, ਹੋਰ ਕੋਈ ਮਕਸਦ ਨਹੀਂ ਹੁੰਦਾ ਸੰਗਤ 'ਚ ਬਹਿਣ ਦਾ। ਇਹੀ ਮਕਸਦ ਹੈ, ਕੰਨ ਪਵਿੱਤਰ ਹੋ ਜਾਣ, ਅੱਖਾਂ ਪਵਿੱਤਰ ਹੋ ਜਾਣ ਗੁਰੂ ਦੇ ਦਰਸ਼ਨ ਕਰਕੇ, ਜ਼ੁਬਾਨ ਪਵਿੱਤਰ ਹੋ ਜਾਏ ਬੋਲ ਕੇ ਸਤਨਾਮ ਸ੍ਰੀ, ਕਿਉਂਕਿ ਰੱਬ ਨੇ ਰਚਿਆ। ਪੜੋ, ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਮਹਾਰਾਜ ਮਨ ਚ ਕਿਵੇਂ ਵਸੇ? ਕਹਿੰਦੇ ਤੂੰ ਗੁਰੂ ਕੋਲ ਆ, ਤੇਰੇ ਤੇ ਕਿਰਪਾ ਹੋ ਜਾਏ। ਗੁਰ ਪ੍ਰਸਾਦੀ ਹਰ ਮਨ ਵਸਿਆ। ਗੁਰੂ ਦੀ ਕਿਰਪਾ ਨਾਲ ਚਿੱਤੇ ਆਉਣਾ, ਨਹੀਂ ਤੇ ਬੰਦੇ ਨੂੰ ਯਾਦ ਹੀ ਨਹੀਂ ਆਉਂਦਾ ਕਿ ਆਹ ਸਰੀਰ ਬੜਾ ਕੀਮਤੀ ਹੈ। ਇਹ ਤਾਂ ਜਦੋਂ ਬਿਮਾਰ ਪੈਂਦਾ ਉਦੋਂ ਚੇਤੇ ਆਉਂਦਾ, ਓਹੋ ਸਭ ਤੋਂ ਕੀਮਤੀ ਤਾਂ ਤੰਦਰੁਸਤੀ ਸੀ, ਪਹਿਲਾਂ ਚੇਤੇ ਨਹੀਂ ਆਉਂਦਾ ਬੰਦੇ। ਭਾਈ ਰੱਬ ਦਾ ਸ਼ੁਕਰਾਨਾ ਕਰ, ਉਹਦਾ ਸ਼ੁਕਰ ਕਰ, ਰੱਬ ਤੇਰੇ ਦਿਲ ਵਿੱਚ ਰਹਿੰਦਾ। ਹਾਂ, ਵਪਾਰ ਕਾਹਦਾ ਕਰਨਾ? ਰੱਬ ਦੇ ਨਾਮ ਦਾ। ਇਹ ਸ਼ਹਿਰ ਹੈ, ਇੱਥੇ ਕੁਝ ਤੂੰ ਖਰੀਦਣ ਆਇਆ ਹੈ, ਸਵਾਸਾਂ ਰੂਪੀ ਧਨ ਰੱਬ ਨੇ ਦੇ ਦਿੱਤਾ, ਸਭ ਤੋਂ ਕੀਮਤੀ ਸਵਾਸ ਹੈ, ਸਭ ਤੋਂ ਕੀਮਤੀ ਰੱਬ ਦਾ ਨਾਮ ਹੈ। ਤੂੰ ਇਸ ਸਵਾਸਾਂ ਦੀ ਕੀਮਤ ਨਾਲ ਰੱਬ ਦੇ ਨਾਮ ਦਾ ਵਪਾਰ ਕਰ ਸਕਦਾ ਹੈ। ਭਾਈ ਇਹਨਾਂ ਸਵਾਸਾਂ ਨਾਲ ਜਪ ਸਤਨਾਮ ਸ੍ਰੀ waheguru, ਇਹ ਸਭ ਤੋਂ ਕੀਮਤੀ ਵਪਾਰ ਹੈ। ਜੇ ਨਾ ਕੀਤਾ ਫਿਰ ਹਜ਼ੂਰ ਪਤਾ ਕੀ ਕਹਿਣਗੇ? ਕਹਿੰਦੇ ਰਾਤ ਸੁੱਤਿਆਂ ਲੰਘਾ ਦਿੰਨਾ, ਦਿਨੇ ਖਾਂਦਿਆਂ ਪੀਂਦਿਆਂ ਲੰਘਾ ਦਿੰਨਾ, ਤੂੰ ਮਾਨਸ ਜਨਮ ਕੌਡੀਆਂ ਦੇ ਭਾਅ ਹਾਰ ਗਿਆ। ਕਦੇ ਕੈਲਕੂਲੇਸ਼ਨ ਕਰਕੇ ਵੇਖਿਓ, ਤੁਹਾਡੇ ਕੋਲ ਆ ਮੋਬਾਈਲਾਂ ਵਿੱਚ ਵੀ ਕੈਲਕੂਲੇਟਰ ਹੈ। ਰੋਜ਼ ਦੇ 8-9 ਘੰਟੇ ਨੀਂਦ ਦੇ ਜੋੜ ਲਓ। ਜਦੋਂ ਬੱਚਾ ਹੁੰਦਾ ਉਦੋਂ ਤਾਂ ਬਾਲ ਅਵਸਥਾ 'ਚ ਬਹੁਤ ਘੰਟੇ ਸੌਂਦਾ ਨਾ, ਜਦੋਂ ਆਪਾਂ ਵੱਡੇ ਹੋ ਜਾਂਦੇ ਫਿਰ 8-9 ਘੰਟੇ ਨੀਂਦ ਰਹਿ ਜਾਂਦੀ ਕਿਸੇ ਦੀ। ਕਹਿੰਦੇ ਰੋਜ਼ ਦੇ 8-9 ਘੰਟੇ ਜੋੜ ਲਓ ਤੇ ਆਪਣੀ ਉਮਰ ਨਾਲ ਤੁਸੀਂ ਮਲਟੀਪਲਾਈ ਕਰਕੇ ਵੇਖ ਲਿਓ, ਤੁਸੀਂ ਹੈਰਾਨ ਹੋ ਜਾਓਗੇ ਵੀ ਇੰਨੇ ਸਾਲ ਸੁੱਤਿਆਂ ਲੰਘ ਗਏ ਯਾਰ। ਨੀਂਦ ਦੇ 8 ਘੰਟੇ ਰੋਜ਼ ਜੋੜੋ, 24 ਘੰਟਿਆਂ ਦਾ ਦਿਨ ਹੈ, ਤਿੰਨਾਂ ਦਿਨਾਂ ਵਿੱਚ ਇੱਕ ਦਿਨ ਘਟਣਾ ਲੱਗ ਪੈਣਾ, 3 ਦਿਨ ਇੱਕ ਦਿਨ ਘਟ ਗਿਆ। 8 ਘੰਟੇ ਰੋਜ਼ ਦੇ ਜੋੜਨੇ ਸ਼ੁਰੂ ਕਰੋ, ਤਿੰਨਾਂ ਦਿਨਾਂ ਬਾਅਦ ਜ਼ਿੰਦਗੀ ਚੋਂ ਇੱਕ ਸਾਲ ਇੱਕ ਦਿਨ ਸੁੱਤਿਆਂ ਲੰਘ ਜਾਣਾ। ਜਦੋਂ ਤੁਸੀਂ ਗਿਣਤੀ ਕਰੋਗੇ ਕਈ ਸਾਲ ਨੀਂਦ 'ਚ ਲੰਘ ਗਏ। ਹਜ਼ੂਰ ਕੀ ਸਮਝਾਉਂਦੇ? ਕਹਿੰਦੇ waheguru ਜਪ, ਵਪਾਰ ਕਰ, ਨਹੀਂ ਤੇ ਕੌਡੀਆਂ ਦੇ ਭਾਅ ਤੂੰ ਜਨਮ ਗਵਾ ਲਿਆ। ਇਹਨੂੰ ਹਜ਼ੂਰ ਕਹਿੰਦੇ ਰੈਣ ਗਵਾਈ ਸੋਏ ਕੈ, ਪੜੋ ਦਿਵਸ ਗਵਾਇਆ ਖਾਏ। ਦਿਨ ਖਾਂਦਿਆਂ ਪੀਂਦਿਆਂ ਲੰਘ ਗਿਆ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਤੂੰ ਕੌਡੀਆਂ ਦੇ ਭਾਅ ਗਵਾ ਲਿਆ, ਹੀਰੇ ਵਰਗਾ ਜਨਮ ਸੀ। ਜਿਨ੍ਹਾਂ ਨੇ ਇਸ ਹੀਰੇ ਜਨਮ ਨੂੰ ਲੇਖੇ ਵਿੱਚ ਲਾਇਆ, ਭਗਤੀ ਵਿੱਚ, ਨਾਮ ਵਿੱਚ, ਸੇਵਾ ਵਿੱਚ, ਸਿਮਰਨ ਵਿੱਚ, ਜਾਂ ਇਹ ਸਰੀਰ ਸ਼ਹਾਦਤ ਦੇ ਲੇਖੇ ਲੱਗ ਗਿਆ, ਭਾਈ ਉਹਨਾਂ ਨੂੰ ਦੁਨੀਆ ਨੇ ਪੂਜਿਆ, ਉਹ ਰੱਬ ਦੀ ਦਰਗਾਹ 'ਚ ਪ੍ਰਵਾਨ ਹੋ ਗਏ। ਜਿਨ੍ਹਾਂ ਨੇ ਸਰੀਰ ਸ਼ਹੀਦ ਹੋ ਕੇ ਲੇਖੇ ਚ ਲਾਤਾ, ਜਿਨ੍ਹਾਂ ਨੇ ਸਰੀਰ ਸਿਮਰਨ ਕਰਕੇ ਲੇਖੇ ਵਿੱਚ ਲਾਤਾ, ਜਿਨ੍ਹਾਂ ਨੇ ਸਰੀਰ ਸੇਵਾ ਕਰਕੇ ਲੇਖੇ ਚ ਲਾਤਾ, ਭਾਈ ਉਹ ਪ੍ਰਵਾਨ ਹੋ ਗਏ ਰੱਬ ਨੂੰ। ਇਸ ਲਈ ਇਹ ਸਰੀਰ ਗਵਾ ਨਾ, ਇਹ ਸੇਵਾ ਸਿਮਰਨ ਚੰਗੇ ਕਰਮ ਵਿੱਚ ਲਾ, ਤੇਰਾ ਸਰੀਰ ਸੇਵਾ ਸਿਮਰਨ ਚ ਕੰਮ ਚ ਲੱਗੇ। ਤਾਂ ਫਿਰ ਕੀ ਹੋਏਗਾ? ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਾਹ ਵੈਸਣ ਪਾਈਐ। ਰੱਬ ਦੀ ਦਰਗਾਹ ਵਿੱਚ ਤੈਨੂੰ ਥਾਂ ਮਿਲੇਗੀ, ਤੇਰਾ ਮਾਣ ਸਤਿਕਾਰ ਹੋਏਗਾ। ਇਹ ਵਪਾਰ ਕਰ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਯਾਦ ਰੱਖੇ ਜੋ ਦੁਨੀਆ ਸਹਿਰ ਮੇਲਾ ਦਸਤਗੀਰੀ ਨਾਹੇ। ਪੱਕਾ ਨਹੀਂ ਤੂੰ ਰਹਿਣਾ, ਜਿੰਨੀ ਉਮਰ ਮਿਲੀ ਹੈ ਕੋਈ ਲੇਖੇ ਵਿੱਚ ਲਾ। ਗੁਰ ਪ੍ਰਸਾਦੀ ਹਰ ਮਨ ਵਸਿਆ, ਪੂਰਬ ਲਿਖਿਆ ਪਾਇਆ। ਕਹੈ ਨਾਨਕ ਇਹ ਸਰੀਰ ਪ੍ਰਵਾਨ ਹੋਆ, ਜਿਨ ਸਤਿਗੁਰ ਸਿਉ ਚਿਤ ਲਾਇਆ। ਅੱਜ ਜਿਸ ਆਪਾਂ ਅਮਰ ਸ਼ਹੀਦ ਧੰਨ ਬਾਬਾ ਦੀਪ ਸਿੰਘ ਜੀ ਦੀ ਯਾਦ ਮਨਾ ਰਹੇ ਹਾਂ, ਇਤਿਹਾਸ ਕਹਿੰਦਾ 3 ਵਾਰ ਨਾਮ ਬਦਲਿਆ ਬਾਬਾ ਦੀਪ ਸਿੰਘ ਦਾ। ਮਾਂ ਪਿਓ ਨੇ ਜਨਮ ਤੋਂ ਬਾਅਦ ਨਾਮ ਰੱਖਿਆ ਭਾਈ ਦੀਪਾ। 18 ਸਾਲ ਦੀ ਉਮਰ ਹੋ ਗਈ। ਮਾਤਾ ਜਿਉਣੀ ਜੀ, ਭਾਈ ਭਗਤਾ ਜੀ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਅਨੰਦਪੁਰ ਸਾਹਿਬ ਲੈ ਕੇ ਗਏ ਔਰ 1700 ਈਸਵੀ ਦੀ ਵਿਸਾਖੀ ਨੂੰ ਖੰਡੇ ਬਾਟੇ ਦੀ ਪੌਲ, ਅੰਮ੍ਰਿਤ ਦਾ ਬਾਟਾ ਤਿਆਰ ਹੋਇਆ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਅੰਮ੍ਰਿਤ ਦਾ ਬਾਟਾ ਤਿਆਰ ਕਰਨ ਵਿੱਚ ਆਪ ਨਾਲ ਲੱਗੇ। ਜਦੋਂ ਖੰਡੇ ਬਾਟੇ ਦੀ ਪੌਲ ਤਿਆਰ ਹੋਈ, ਜਿਨ੍ਹਾਂ ਨੇ 1700 ਈਸਵੀ ਦੀ ਵਿਸਾਖੀ ਨੂੰ ਅੰਮ੍ਰਿਤ ਛਕਿਆ, ਉਹਨਾਂ ਵਿੱਚ ਸਾਧ ਸੰਗਤ ਮਾਤਾ ਜਿਉਣੀ ਜੀ, ਮਾਤਾ ਜਿਉਣ ਕੌਰ ਬਣੇ, ਭਾਈ ਭਗਤਾ ਜੀ, ਭਾਈ ਭਗਤ ਸਿੰਘ ਬਣੇ। ਇਤਿਹਾਸ ਕਹਿੰਦਾ ਕਿ ਭਾਈ ਦੀਪ ਸਿੰਘ ਦੀਪੇ ਤੋਂ ਭਾਈ ਦੀਪ ਸਿੰਘ ਬਣੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਆਪਣਾ ਨਾਮ ਦਿੱਤਾ ਸਿੰਘ। ਅੰਮ੍ਰਿਤ ਛਕਾ ਕੇ, ਅੰਮ੍ਰਿਤ ਛਕਣ ਤੋਂ ਬਾਅਦ ਭਾਈ ਦੀਪ ਸਿੰਘ ਬਣ ਗਏ। ਹਜ਼ੂਰ ਨੇ ਆਪਣੇ ਕੋਲ ਰੱਖ ਲਿਆ। ਕਹਿੰਦੇ ਇੱਥੇ ਰਹਿ ਕੇ ਗੁਰੂ ਦੀ ਬਾਣੀ ਸਿੱਖੋ, ਇੱਥੇ ਰਹਿ ਕੇ ਸਿੱਖਾਂ ਦਾ ਸਭ ਤੋਂ ਕੀਮਤੀ ਆਰਟ ਮਾਰਸ਼ਲ ਭਾਵ ਗੱਤਕਾ ਸ਼ਸਤਰ ਚਲਾਉਣਾ ਸਿੱਖੋ। ਬਾਬਾ ਦੀਪ ਸਿੰਘ ਜੀ ਤਕਰੀਬਨ 3 3.5 ਸਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਸ਼ਰਨ ਵਿੱਚ ਅਨੰਦਪੁਰ ਸਾਹਿਬ ਰਹੇ। ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ, ਉਤੋਂ ਪਹਿਲਾਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੇਵਾ ਲਾਈ। ਕਹਿੰਦੇ ਭਾਈ ਦੀਪ ਸਿੰਘ ਜੀ, ਮਾਝੇ ਦੀਆਂ ਸੰਗਤਾਂ, ਪਰਿਵਾਰ, ਬੱਚੇ, ਇਹਨਾਂ ਸੰਗਤਾਂ ਨੂੰ ਮਾਝੇ ਵਿੱਚ ਛੱਡ ਕੇ ਆਓ, ਵਕਤ ਆਏਗਾ ਅਸੀਂ ਆਪ ਤੁਹਾਨੂੰ ਦਰਸ਼ਨ ਦੇਵਾਂਗੇ। ਹਜ਼ੂਰ ਨੇ ਇਹ ਨਹੀਂ ਕਿਹਾ ਵੀ ਤੁਸੀਂ ਵਾਪਸ ਅਨੰਦਪੁਰ ਸਾਹਿਬ ਆਓ। ਸਾਰੇ ਮਾਝੇ ਮਾਲਵੇ ਦੇ ਪਰਿਵਾਰ ਹਜ਼ੂਰ ਨੇ ਆਪੋ ਆਪਣੇ ਘਰਾਂ ਪਿੰਡਾਂ ਨੂੰ ਭੇਜ ਦਿੱਤੇ। ਪਤਾ ਕਿਉਂ? ਹਜ਼ੂਰ ਨੇ ਕਿਹਾ ਅਨੰਦਪੁਰ ਸਾਹਿਬ ਵਿੱਚ ਹੁਣ ਦੁੱਖ ਤੇ ਭੁੱਖ ਦੇ ਦਿਨ ਕੱਟਣੇ ਪੈਣਗੇ, ਹੁਣ ਅਨੰਦਪੁਰ ਸਾਹਿਬ ਨੂੰ ਘੇਰਾ ਪੈਣਾ, ਭਾਈ ਇੱਥੇ ਦੁੱਖ ਤੇ ਭੁੱਖ ਦੇ ਦਿਨ ਕੱਟਣੇ ਪੈਣਗੇ। ਅਸੀਂ ਨਹੀਂ ਚਾਹੁੰਦੇ ਕਿਸੇ ਸਿੱਖ ਦਾ ਪਰਿਵਾਰ ਦੁੱਖ ਤੇ ਭੁੱਖ ਵਿੱਚ ਰਵੇ, ਜਾਓ ਆਪੋ ਆਪਣੇ ਪਿਛਲੇ ਪਿੰਡਾਂ ਵਿੱਚ ਪਰਿਵਾਰ ਛੱਡ ਕੇ ਆਓ। ਬਾਬਾ ਦੀਪ ਸਿੰਘ ਦੀ ਸੇਵਾ ਲਾਈ, ਮਾਝੇ ਵਿੱਚ ਸਿੱਖੀ ਦਾ ਪ੍ਰਚਾਰ ਕਰਨਾ, ਵਕਤ ਆਏਗਾ ਤੁਹਾਨੂੰ ਸੱਦਾਂਗੇ, ਉਦੋਂ ਦਰਸ਼ਨ ਹੋਣਗੇ। ਔਰ ਸਾਧ ਸੰਗਤ, ਤਾਈਓ ਅਨੰਦਪੁਰ ਸਾਹਿਬ ਦੀਆਂ ਜੰਗਾਂ ਵਿੱਚ ਬਾਬਾ ਦੀਪ ਸਿੰਘ ਦਾ ਕੋਈ ਜ਼ਿਕਰ ਨਹੀਂ ਹੈ। ਅਨੰਦਪੁਰ ਸਾਹਿਬ ਦੀਆਂ ਜਿੰਨੀਆਂ ਜੰਗਾਂ ਹੋਈਆਂ, ਘੇਰਾ ਪਿਆ ਰਿਹਾ, ਦਸਵੇਂ ਪਾਤਸ਼ਾਹ ਦੀਆਂ ਉਹਨਾਂ ਜੰਗਾਂ ਵਿੱਚ ਬਾਬਾ ਦੀਪ ਸਿੰਘ ਦਾ ਕੋਈ ਜ਼ਿਕਰ ਨਹੀਂ। ਸਰਸਾ ਨਦੀ ਦੀ ਜੰਗ ਕੰਢੇ ਹੋਈ ਜੰਗ ਵਿੱਚ ਕੋਈ ਜ਼ਿਕਰ ਨਹੀਂ। ਚਮਕੌਰ ਦੀ ਜੰਗ ਵਿੱਚ ਬਾਬਾ ਦੀਪ ਸਿੰਘ ਜੀ ਦਾ ਕੋਈ ਜ਼ਿਕਰ ਨਹੀਂ। ਕਿਉਂ? ਹਜ਼ੂਰ ਨੇ ਹੁਕਮ ਦੇ ਕੇ ਮਾਝੇ ਵਿੱਚ ਘੱਲ ਦਿੱਤਾ। ਦਰਸ਼ਨ ਕਿੱਥੇ ਹੋਏ? ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਕਲਗੀਧਰ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਛੱਡਿਆ, ਸਰਸਾ ਕੰਢੇ ਜੰਗ ਹੋਈ, ਚਮਕੌਰ ਦੀ ਗੜ੍ਹੀ ਨੂੰ ਘੇਰਾ ਪਿਆ, ਜੰਗ ਹੁੰਦੀ ਹੈ, ਸਾਹਿਬਜ਼ਾਦੇ ਸ਼ਹੀਦ ਹੋ ਗਏ, ਛੋਟੇ ਸਾਹਿਬਜ਼ਾਦੇ ਸਰਹੰਦ ਸ਼ਹੀਦ ਹੋ ਗਏ। ਕਲਗੀਧਰ ਪਾਤਸ਼ਾਹ ਸਰਵੰਸ ਵਾਰ ਕੇ ਮਾਲਵੇ ਦੀ ਧਰਤੀ ਤੇ ਆ ਗਏ।
ਉਦੋਂ ਫਿਰ ਦੂਰ ਦੂਰ ਤੱਕ ਖਬਰਾਂ ਫੈਲੀਆਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸਹੀ ਸਲਾਮਤ ਨੇ, ਮਾਲਵੇ ਦੀ ਧਰਤੀ ਤੇ ਪਹੁੰਚੇ ਨੇ। ਮਾਝੇ ਮਾਲਵੇ ਦੁਆਬੇ ਦੇ ਸਿੱਖ ਦਰਸ਼ਨ ਕਰਨ ਇਕੱਠੇ ਹੋਏ। ਇਹ ਲਿਖਿਆ ਹੋਇਆ ਹੈ ਕਿ ਲੱਖੀ ਜੰਗਲ ਖਾਲਸਾ ਆਏ ਦੀਦਾਰ ਲੱਗੋ ਨੀ। ਇਹ ਜੰਗਲ ਦਾ ਇਲਾਕਾ ਸੀ, ਕਿੱਕਰਾਂ ਕਿੱਕਰਾਂ ਰੇਤ ਹੀ ਰੇਤ। ਬਾਦਸ਼ਾਹ ਇਸ ਮਾਲਵੇ ਦੀ ਧਰਤੀ ਤੇ ਆ ਗਿਆ। ਲੱਖੀ ਜੰਗਲ ਖਾਲਸਾ ਆਏ ਦੀਦਾਰ ਲੱਗੋ ਨੀ, ਸੁਣ ਕੇ ਸੱਦ ਮਾਹੀ ਦਾ ਮਹੀ ਪਾਣੀ ਘਾਹ ਮੁੱਤੋ ਨੀ। ਪਾਤਸ਼ਾਹ ਦੇ ਪਹੁੰਚਣ ਦੀ ਖਬਰ ਸੁਣੀ, ਸਭ ਨੇ ਸਭ ਕੁਝ ਛੱਡ ਦਿੱਤਾ, ਸਿੱਖ ਦਰਸ਼ਨ ਕਰਨ ਪਹੁੰਚ ਗਏ। ਬਾਬਾ ਦੀਪ ਸਿੰਘ ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਰਨ ਵਿੱਚ ਆਏ। ਉਦੋਂ ਤੱਕ ਮੁਕਤਸਰ ਸਾਹਿਬ ਦੀ ਜੰਗ ਵੀ ਹੋ ਚੁੱਕੀ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਸੇਵਾ ਲਾਈ। ਬਾਬਾ ਦੀਪ ਸਿੰਘ ਜੀ ਨੂੰ ਕਿਹਾ, ਇਸ ਧਰਤੀ ਉੱਤੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਰਚਨਾ ਹੋਣੀ ਹੈ, ਤੁਸੀਂ ਨਾਲ ਸੇਵਾ ਕਰੋ। ਭਾਈ ਮਨੀ ਸਿੰਘ ਜੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਲਿਖਣ ਤੇ ਲਾਇਆ। ਬਾਬਾ ਦੀਪ ਸਿੰਘ ਜੀ ਨੂੰ ਕਲਮਾਂ ਸਿਆਹੀ ਬਣਾਉਣ, ਕਲਮਾਂ ਘੜਨ, ਕਾਗਜ਼ ਦਾ ਪ੍ਰਬੰਧ ਕਰਨ ਨਾਲ ਸੇਵਾ ਵਿੱਚ ਲਾਤਾ। ਸਾਧ ਸੰਗਤ, ਇਹ ਸੇਵਾ ਸਾਬੋ ਕੀ ਤਲਵੰਡੀ, ਜਿੱਥੇ ਤਖਤ ਸ੍ਰੀ ਦਮਦਮਾ ਸਾਹਿਬ ਬਣਿਆ, ਉੱਥੇ ਸੇਵਾ ਹੋਈ।